ਉਸ ਪੀੜਤ ਪਰਿਵਾਰ ਦੇ ਹਵਾਲੇ ਅੱਜ ਕੀਤਾ ਜਾਵੇਗਾ। ਔਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਜਿਹੜਾ ਘਰ ਹੈਗਾ ਆ, ਘਰ ਦੇ ਵਿੱਚ ਤਕਰੀਬਨ 14 ਤੋਂ 16 ਜਿਹੜੇ ਬੈੱਡ ਆ, ਉਹ ਤਿਆਰ ਕੀਤੇ ਗਏ ਆ।
सर, जब ग्राउंड रियलिटी आज उन्होंने पहली बार पंजाब में ਅੱਜ ਇਹੋ ਜਿਹੇ ਹੜ੍ਹ, ਮੇਰੇ ਖਿਆਲ 1988 ਤੋਂ ਬਾਅਦ ਇਹੋ ਜਿਹੇ ਹੜ੍ਹ ਆਏ ਨੇ, ਤੇ ਸਕੂਲ ਵੱਲੋਂ ਬਹੁਤ ਇਨੀਸ਼ੀਏਟਿਵ ਲਿੱਤਾ ਗਿਆ ਇਨਵਿਕਟਸ ਵੱਲੋਂ ਕਿ ਉਹਨਾਂ ਨੇ ਰਮਦਾਸ ਸੇਵਾ ਵਾਸਤੇ ਭੇਜਿਆ, ਤੇ ਬੱਚਿਆਂ ਦੀ ਵੀ ਅੱਖ ਖੁੱਲੀ ਕਿ ਕਿੰਨੀ ਇੱਥੇ ਡਿਸਟਰਕਸ਼ਨ ਹੋਈ ਹੈ। ਮੈਂ ਸੁੱਤਾ ਪਿਆ ਸੀ ਕਿ ਨਹੀਂ, ਰਾਤੀ ਬਾਬਾ ਮੈਂ ਹੈਲਪ ਕਰਨੀ ਕਰਨੀ ਹੈ, ਤੇ ਬਾਬੇ ਉਹ ਕਹਿੰਦੇ ਗੁਰੂਆਂ ਦੀ ਨਗਰੀ, ਆਪਣੇ ਆਪ ਕੁਛ ਨਾ ਕੁਛ ਤਾਂ ਚੱਲਦਾ ਹੀ ਰਹਿੰਦਾ ਹੈ। ਤੁਸੀਂ ਜਾ ਕੇ ਦੇਖੋਗੇ, ਇਹਨੇ ਇੰਟਰਨੈਟ ਤੋਂ ਕਾਫੀ ਆਈਡੀਆਜ਼ ਕੱਢੇ ਕਿ ਕਿੰਜ ਆਪਾਂ, because ਹੜ੍ਹ ਆ ਗਿਆ ਸੀ, ਪਾਣੀ ਸੀ, ਹੁਣ ਕੋਈ ਹੋਰ ਸੀਮੈਂਟ ਦਾ ਬਣਾਇਆ ਉਹ ਵੀ ਢਹਿ ਜਾਏ, ਤੇ ਇਹਨੇ ਹੀ ਆਈਡੀਆ ਕੱਢਿਆ ਕਿ ਬਾਬਾ ਮੈਂ ਕੰਟੇਨਰ ਹਾਊਸ ਬਣਾਉਣਾ ਹੈ। ਮੈਂ ਕਿਹਾ ਉਹ ਕੀ ਹੁੰਦਾ? ਕਹਿੰਦੇ ਬਾਬਾ ਜਿਹੜੇ ਵੇਸਟ ਕੰਟੇਨਰ ਐਕਸਪੋਰਟ ਇੰਪੋਰਟ ਵਾਸਤੇ ਜਾਂਦੇ ਨੇ, ਕੋਈ ਉਹਨਾਂ ਕੋਲ ਗੱਲ ਕਰਕੇ ਉਹਨਾਂ ਵਿੱਚ ਕਮਰਾ ਕਰਾ ਕੇ, ਤੋਂ ਇਹਦੇ ਅੰਦਰ ਪ੍ਰੋਪਰ ਥਰਮੋਕੋਲ ਕੂਲਿੰਗ ਵੀ ਹੋਈ ਕਿ ਬਾਹਰ ਐਕਸਟਰਾ ਹੀਟ ਵੀ ਆਉਂਦੀ ਹੈ। ਇਹ ਸਾਰਾ ਇਹਨੇ ਡਿਜ਼ਾਈਨ ਕੀਤਾ ਹੈ। ਤੇ ਆਪਣਾ ਲਾਈਟਾਂ ਆ ਗਈਆਂ ਨੇ ਤੇ ਆਰਾਮ ਨਾਲ ਦੋ ਜਾਂ ਤਿੰਨ ਫੈਮਿਲੀਜ਼ ਆਰਾਮ ਨਾਲ ਇੱਥੇ ਰਹਿ ਸਕਦੀ ਨੇ। ਤੇ that's the major provision is to provide the shelter. ਉਸ ਤੋਂ ਵੱਡੇ ਛੱਤ ਤੋਂ ਉੱਪਰ ਕੋਈ ਪ੍ਰੋਵੀਜ਼ਨ, ਵੱਡਾ ਪ੍ਰੋਵੀਜ਼ਨ ਹੁੰਦਾ ਹੀ ਨਹੀਂ।
ਤਾਂ ਭਾਜੀ, ਤੁਸੀਂ ਹੁਣ ਇੱਕ ਘਰ ਜਿਹੜਾ ਹੈ ਹੋਰ ਆਰਡਰ ਕਰ ਚੁੱਕੇ ਬਣਾਉਣ ਦਾ?
ਪਹਿਲੇ ਇੱਕ ਇੰਸਟਾਲੇਸ਼ਨ ਹੋ ਗਈ, ਦੂਜੀ ਮੇਰੀ ਆਲਰੇਡੀ ਉਹਨਾਂ ਨੂੰ ਆਰਡਰ ਜਾ ਚੁੱਕੇ ਹੈ।
ਤਸਵੀਰਾਂ ਤੁਹਾਨੂੰ ਉਸ ਸੁਪਨਿਆਂ ਦੇ ਘਰ ਦੀਆਂ ਦਿਖਾ ਰਹੇ ਆ, ਜਿਸ ਨੂੰ ਕਿ ਇੱਕ ਐਨਜੀਓ ਵੱਲੋਂ ਤਿਆਰ ਕਰਾ ਕੇ ਉਸ ਪੀੜਤ ਪਰਿਵਾਰ ਦੇ ਹਵਾਲੇ ਅੱਜ ਕੀਤਾ ਜਾਵੇਗਾ। ਔਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਜਿਹੜਾ ਘਰ ਹੈਗਾ ਆ, ਘਰ ਦੇ ਵਿੱਚ ਤਕਰੀਬਨ 14 ਤੋਂ 16 ਜਿਹੜੇ ਬੈੱਡ ਆ, ਉਹ ਤਿਆਰ ਕੀਤੇ ਗਏ ਆ। ਉੱਪਰ ਲਾਈਟਸ we on ਕੀਤੀਆਂ ਗਈਆਂ ਨੇ, ਉੱਪਰ ਜਿਹੜਾ ਆ ਉਹ ਫੈਨ ਵੀ ਲਗਾਏ ਹੋਏ ਨੇ। ਅੰਦਰ ਹਰ ਇੱਕ ਫੈਸਿਲਿਟੀ ਹੈਗੀ, ਸਿਰਫ ਤਾਂ ਸਿਰਫ ਇੱਕ ਇਹਨੂੰ ਜਿਹੜਾ ਆ ਇੱਕ ਲਾਈਟ ਦਾ ਕਨੈਕਸ਼ਨ ਦੇਣਾ ਆ, ਤਾਂ ਜਿਸ ਤੋਂ ਬਾਅਦ ਜਿਹੜਾ ਪੀੜਤ ਪਰਿਵਾਰ ਆ, ਉਹ ਇਸ ਘਰ ਦੇ ਵਿੱਚ ਰਹਿ ਕੇ ਜਿਹੜਾ ਆ ਉਹ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ। ਹਾਂਜੀ ਸਰ, क्या कहना चाहते हो? आज एक बड़ा कदम आपकी तरफ से उठाया गया।
सर, ये तो कुछ भी नहीं है, जितनी यहाँ पे डैमेज हो चुका हुआ था। So it was just a thought, how can we help the needy ones? And ਇੰਨਾ ਗੁਰੂਆਂ ਦੀ ਨਗਰੀ ਹੈ, ਇੰਨਾ ਲੰਗਰ ਚੱਲਦੇ ਪਏ, ਸਭ ਕੁਝ ਚੱਲਦੇ ਪਏ, ਲੇਕਿਨ ਘਰ ਜਿਹੜੇ ਲੋਕਾਂ ਦੇ ਗਏ ਨੇ, ਹੁਣ ਉਹ ਚੀਜ਼ ਇੱਕ ਨੈਸੈਸਿਟੀ ਬਣ ਚੁੱਕੀ ਸੀ। And then she came up to me ਕਿ ਪਾਪਾ ਮੈਂ ਰਮਦਾਸ ਸੇਵਾ ਕਰਕੇ ਆਈ ਹਾਂ and I want to help the needy ones. And probably the only thought in the mind was to make the container house which is movable, ਇਹਨੂੰ ਚੁੱਕ ਕੇ ਤੁਸੀਂ ਕਿੱਥੇ ਵੀ ਰੱਖ ਦਿਓ, and that's what I mean
ਭਾਜੀ, ਕਹਿ ਸਕਦੇ ਕਿ ਤੁਹਾਡੀ ਬੇਟੀ ਪਲੱਸ 2 ਚ ਪੜ੍ਹਦੀ ਆ, ਬਟ ਸੋਚ ਬੜੀ ਵੱਡੀ, ਸੋਚ ਨੂੰ ਸਲੂਟ ਕਰਨਾ ਬਣਦਾ।
ਸਰ, ਇਹੋ ਸੋਚ ਪ੍ਰੋਬਬਲੀ we want ਕਿ ਹਰ ਯੂਥ ਹਰ ਜਨਰੇਸ਼ਨ 'ਚ ਹੋਵੇ।
ਅਦਰਵਾਈਜ਼ ਅਸੀਂ ਦੇਖਦੇ ਕਿ ਇਹ ਜਿਹੜੀ ਤੁਹਾਡੀ ਬੇਟੀ ਦੀ ਏਜ ਹੈ, ਜ਼ਿਆਦਾਤਰ ਜਿਹੜਾ ਉਹ ਸੋਸ਼ਲ ਸਾਈਟਸ ਦੇ ਉੱਤੇ ਬਿਜ਼ੀ ਨੇ, ਆਪਣੇ ਕੰਮ ਦੇ ਵਿੱਚ ਹੀ ਬਿਜ਼ੀ ਆ, ਉਹਨਾਂ ਦਾ ਜਿਹੜਾ ਸੋਸ਼ਲ ਕੰਮਾਂ ਦੇ ਵਿੱਚ ਬਿਲਕੁਲ ਵੀ ਧਿਆਨ ਨਹੀਂ ਹੈਗਾ।
सर, जब ग्राउंड रियलिटी आज उन्होंने पहली बार पंजाब में ਅੱਜ ਇਹੋ ਜਿਹੇ ਹੜ੍ਹ, ਮੇਰੇ ਖਿਆਲ 1988 ਤੋਂ ਬਾਅਦ ਇਹੋ ਜਿਹੇ ਹੜ੍ਹ ਆਏ ਨੇ, ਤੇ ਸਕੂਲ ਵੱਲੋਂ ਬਹੁਤ ਇਨੀਸ਼ੀਏਟਿਵ ਲਿੱਤਾ ਗਿਆ ਇਨਵਿਕਟਸ ਵੱਲੋਂ ਕਿ ਉਹਨਾਂ ਨੇ ਰਮਦਾਸ ਸੇਵਾ ਵਾਸਤੇ ਭੇਜਿਆ, ਤੇ ਬੱਚਿਆਂ ਦੀ ਵੀ ਅੱਖ ਖੁੱਲੀ ਕਿ ਕਿੰਨੀ ਇੱਥੇ ਡਿਸਟਰਕਸ਼ਨ ਹੋਈ ਹੈ। ਤੇ ਉਸ ਤੋਂ ਬਾਅਦ ਹਰ ਬੰਦੇ, ਅੱਜ ਅਸੀਂ ਘਰ ਜਾ ਕੇ ਸੁੱਤੇ ਹਾਂ, ਲੇਕਿਨ ਇਹਨਾਂ ਦਾ ਕੀ ਜਿਹਨਾਂ ਦੇ ਘਰ ਹੀ ਚਲੇ ਗਏ ਨੇ। ਤੇ ਚੰਗੀ ਸੋਚ ਆਈ, ਮੈਂ ਤਾਂ ਕਹਿੰਦਾ I'm proud of my daughter ਕਿ ਇਹਨੇ ਬੜੀ ਚੰਗੀ ਸੋਚ ਮਤਲਬ ਇਹਦੇ ਮਨ 'ਚ ਹੈ ਕਿ ਪਾਪਾ, I want to help them. ਰਾਤੀ 12 ਵਜੇ ਮੇਰੇ ਕੋਲ ਆਈ, ਪਾਪਾ ਮੈਨੂੰ ਹੈਲਪ ਕਰਨੀ ਕਰਨੀ ਹੈ।
ਮੈਂ ਸੁੱਤਾ ਪਿਆ ਸੀ ਕਿ ਨਹੀਂ, ਰਾਤੀ ਬਾਬਾ ਮੈਂ ਹੈਲਪ ਕਰਨੀ ਕਰਨੀ ਹੈ, ਤੇ ਬਾਬੇ ਉਹ ਕਹਿੰਦੇ ਗੁਰੂਆਂ ਦੀ ਨਗਰੀ, ਆਪਣੇ ਆਪ ਕੁਛ ਨਾ ਕੁਛ ਤੇ ਚੱਲਦਾ ਹੀ ਰਹਿੰਦਾ ਹੈ, ਤੇ ਬਸ ਉਹ ਵਧੀਆ ਹੋ ਗਿਆ ਕੰਮ।
ਤਾਂ ਭਾਜੀ, ਕਿਹੜੀ ਸਕੂਲ ਕਿਹੜੇ ਪੜ੍ਹਦੀ ਹੈ ਬੇਟੀ?
ਇਨਵਿਕਟਸ ਪੜ੍ਹਦੀ ਹੈ ਲੋਹਾਰਕਾ ਰੋਡ ਤੇ।
ਓਕੇ ਓਕੇ ਤਾਂ ਭਾਜੀ, ਜਦੋਂ ਫਿਰ ਤੁਸੀਂ ਆ ਘਰ ਤਿਆਰ ਕਰਵਾਉਣਾ ਸੀ, ਕਿਸ ਤਰ੍ਹਾਂ ਫਿਰ ਬੇਟੀ ਨੇ ਕਿ ਡਿਸਾਈਡ ਕੀਤਾ ਜਾਂ ਤੁਸੀਂ ਡਿਸਾਈਡ ਕੀਤਾ ਕਿ?
ਸਰ, ਬੇਟੀ ਇਹ ਸਾਰਾ ਬੇਸਿਕਲੀ ਤੁਸੀਂ ਜਾ ਕੇ ਦੇਖੋਗੇ, ਇਹਨੇ ਇੰਟਰਨੈਟ ਤੋਂ ਕਾਫੀ ਆਈਡੀਆਜ਼ ਕੱਢੇ ਕਿ ਕਿੰਜ ਆਪਾਂ, because ਹੜ੍ਹ ਆ ਗਿਆ ਸੀ, ਪਾਣੀ ਸੀ, ਹੁਣ ਕੋਈ ਹੋਰ ਸੀਮੈਂਟ ਦਾ ਬਣਾਇਆ ਉਹ ਵੀ ਢਹਿ ਜਾਏ, ਤੇ ਇਹਨੇ ਹੀ ਆਈਡੀਆ ਕੱਢਿਆ ਕਿ ਬਾਬਾ ਮੈਂ ਕੰਟੇਨਰ ਹਾਊਸ ਬਣਾਉਣਾ ਹੈ। ਮੈਂ ਕਿਹਾ ਉਹ ਕੀ ਹੁੰਦਾ? ਕਹਿੰਦੇ ਬਾਬਾ ਜਿਹੜੇ ਵੇਸਟ ਕੰਟੇਨਰ ਐਕਸਪੋਰਟ ਇੰਪੋਰਟ ਵਾਸਤੇ ਜਾਂਦੇ ਨੇ, ਕੋਈ ਉਹਨਾਂ ਕੋਲ ਗੱਲ ਕਰਕੇ ਉਹਨਾਂ ਵਿੱਚ ਕਮਰਾ ਕਰਾ ਕੇ, ਸੋ ਇਹਦੇ ਅੰਦਰ ਪ੍ਰੋਪਰ ਥਰਮੋਕੋਲ ਕੂਲਿੰਗ ਵੀ ਹੋਈ ਹੋਈ ਕਿ ਚਲੋ ਬਾਹਰ ਐਕਸਟਰਾ ਹੀਟ ਵੀ ਆਉਂਦੀ ਹੈ। ਇਹ ਸਾਰਾ ਇਹਨੇ ਡਿਜ਼ਾਈਨ ਕੀਤਾ, all design by her only.
ਤਾਂ ਭਾਜੀ, ਮੈਂ ਪੁੱਛਣਾ ਚਾਹਾਂਗਾ, ਜੇਕਰ ਤੁਸੀਂ ਨਹੀਂ ਵੀ ਦੱਸਣਾ ਚਾਹੁੰਦੇ ਤਾਂ ਨਾ ਦੱਸਿਓ, ਇਹਦੀ ਕੋਸਟ ਕਿੰਨੀ ਕੁ, ਕੀਮਤ ਕਿੰਨੀ ਕੁ ਹੋਈ?
5.5 ਲੱਖ, 5.5 ਲੱਖ ਪਲੱਸ ਹੈ, ਮੈਂ 570, 575 ਹੈ।
ਤਾਂ ਭਾਜੀ, ਕਿੰਨੇ ਘਰ ਜਿਹੜੇ ਨੇ ਤੁਹਾਡੇ ਦੁਆਰਾ ਤਿਆਰ ਕਰਵਾਏ ਗਏ?
ਹਾਲੇ ਇੱਕ ਘਰ ਹੋਇਆ ਹੈ, ਇੱਕ ਹੋਰ ਦੀ ਸਾਡੀ ਪਲੈਨਿੰਗ ਹੈ। ਹੁਣ ਪਹਿਲੇ ਇੱਕ ਇੰਸਟਾਲ ਹੋ ਜਾਵੇ, ਉਸ ਤੋਂ ਬਾਅਦ ਦੂਜੇ ਦੀ ਪਲੈਨਿੰਗ ਹੈ।
ਤਾਂ ਭਾਜੀ, ਇਹਦੇ 'ਚ ਕੀ ਕੀ ਫੈਸਿਲਿਟੀਜ਼ ਹੈਗੀਆਂ ਨੇ?
ਫੈਸਿਲਿਟੀਜ਼ ਕੁਛ ਨਹੀਂ, ਦੇਖੋ ਇੱਕ ਰਹਿਣ ਵਾਸਤੇ ਕਿਸੇ ਨੂੰ ਕਹਿੰਦੇ ਨੇ ਸਰ ਤੇ ਛੱਤ ਮਿਲ ਜਾਏ, ਨਹੀਂ ਬਹੁਤ ਹੈ। ਤੇ 16 ਬੈੱਡ ਦੀ ਪ੍ਰੋਵੀਜ਼ਨ ਹੈਗੀ ਹੈ, ਪੱਖੇ ਲੱਗੇ ਨੇ ਤੇ ਆਪਣਾ ਲਾਈਟਾਂ ਹੈਗੀਆਂ ਨੇ, ਤੇ ਆਰਾਮ ਨਾਲ ਦੋ ਤੇ ਜਾਂ ਤਿੰਨ ਫੈਮਿਲੀਜ਼ ਆਰਾਮ ਨਾਲ ਇੱਥੇ ਰਹਿ ਸਕਦੀ ਨੇ। ਤੇ that's the major provision is to provide the shelter. ਉਸ ਤੋਂ ਵੱਡੇ ਛੱਤ ਤੋਂ ਉੱਪਰ ਕੋਈ ਪ੍ਰੋਵੀਜ਼ਨ, ਵੱਡਾ ਪ੍ਰੋਵੀਜ਼ਨ ਹੁੰਦਾ ਹੀ ਨਹੀਂ।
ਤਾਂ ਭਾਜੀ, ਕਦੋਂ ਤੁਸੀਂ ਜਿਹੜਾ ਇਹਨੂੰ ਆਰਡਰ ਕੀਤਾ, ਕਿੰਨੇ ਦਿਨ ਲੱਗ ਗਏ ਇਸ ਨੂੰ ਤਿਆਰ ਹੋਣ ਲੱਗਿਆ?
ਅਮਾਇਰਾ ਨੇ ਉਹਨਾਂ ਨਾਲ ਗੱਲਬਾਤ ਕਰਕੇ ਘੱਟੋ ਘੱਟ ਅਸੀਂ ਡੀਸੀ ਮੈਮ ਨੂੰ ਮਿਲੇ ਫਰਸਟ ਐਲੋਕੇਸ਼ਨ ਵਾਸਤੇ, ਜਦੋਂ ਉਹਨਾਂ ਨੇ ਅਪਰੂਵਲ ਦਿੱਤਾ ਤੇ ਉਸ ਤੋਂ ਬਾਅਦ ਇਹਨੂੰ ਘੱਟੋ ਘੱਟ 15 16 ਦਿਨ ਲੱਗੇ ਤਿਆਰ ਹੋਣ ਨੂੰ।
ਤਾਂ ਭਾਜੀ, ਤੁਸੀਂ ਹੁਣ ਇੱਕ ਘਰ ਜਿਹੜਾ ਆ ਹੋਰ ਆਰਡਰ ਕਰ ਚੁੱਕੇ ਬਣਾਉਣ ਲਈ?
ਪਹਿਲੇ ਇੱਕ ਇੰਸਟਾਲੇਸ਼ਨ ਹੋ ਗਈ, ਦੂਜੀ ਮੇਰੀ ਆਲਰੇਡੀ ਉਹਨਾਂ ਨੂੰ ਆਰਡਰ ਜਾ ਚੁੱਕਿਆ, ਉਹ ਵੀ ਜਲਦੀ ਰੈਡੀ ਹੋ ਜਾਏਗਾ।
ਭਾਜੀ, ਮੈਂ ਥੋੜਾ ਫਿਰ ਪਿੱਛੇ ਜਾਣਾ ਚਾਹਾਂਗਾ ਕਿ ਜਦੋਂ ਤੁਹਾਡੀ ਬੇਟੀ ਨੇ ਆਣ ਕੇ ਤੁਹਾਨੂੰ ਦੱਸਿਆ ਕਿ ਮੈਂ ਇੱਕ ਜਿਹੜਾ ਆ ਗਰੀਬ ਪਰਿਵਾਰ ਲਈ ਇੱਕ ਘਰ ਬਣਵਾ ਕੇ ਦੇਣਾ ਚਾਹੁੰਦੀ ਆ, ਤਾਂ ਮਨ ਦੇ ਅੰਦਰ ਖੁਸ਼ੀ ਕਿੰਨੀ ਕੁ ਹੋਈ ਤੁਹਾਨੂੰ?
ਨਹੀਂ, ਖੁਸ਼ੀ ਤੇ ਹੋਣੀ ਹੋਣੀ ਹੈ। ਅੱਜ ਕੋਈ ਬੱਚਾ ਅਗਰ ਇੰਨਾ ਸੋਚੇਗਾ, ਉਹ ਵੀ ਇਸ ਉਮਰ ਦਾ ਬੱਚਾ, ਤੇ ਇਹ ਤੇ ਬੜੀ ਪ੍ਰਾਊਡ ਵਾਲੀ ਗੱਲ ਹੈ। ਤੇ ਮੈਂ ਤੇ ਚਾਹੁੰਦਾ ਕਿ ਅੱਜ
ਮਤਲਬ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਬੇਟੀ ਹੁਣ ਥੋੜੀ ਵੱਡੀ ਹੋ ਗਈ, ਸਿਆਣੀ ਹੋ ਗਈ ਹੈ?
ਸਿਆਣੀ ਹੋ ਗਈ, ਨਾਲੇ ਹਿਊਮੈਨਿਟੀ ਵਾਸਤੇ ਤੇ ਸੇਵਾ ਹਿਊਮੈਨਿਟੀ ਹੀ ਅੱਗੇ ਆਏਗੀ, ਤੇ it's good ਕਿ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਇਹੋ ਜਿਹੀ ਸੋਚ ਵੀ ਹੈਗੀ ਹੈ।
ਹਾਂਜੀ। ਤਾਂ ਭਾਜੀ, ਕੋਈ ਹੋ ਅਪੀਲ ਕਰਨਾ ਚਾਹੁੰਦੇ ਹੋ ਹੋਰਨਾਂ ਲੋਕਾਂ ਨੂੰ?
ਅਪੀਲ ਤੇ ਕੁਛ ਨਹੀਂ ਹੈ, ਯੂਥ should be ਅੱਗੇ ਆਉਣਾ ਚਾਹੀਦਾ ਹੈ। ਆਈ ਮੀਨ, ਜਿਹੜਾ ਯੂਥ ਥੋੜਾ ਕਹਿੰਦੇ ਆਫ ਟਰੈਕ ਹੋਇਆ ਪਿਆ on the social media, they should be forefront, and ਜਿਹੋ ਜਿਹੀ ਪ੍ਰੋਬਲਮ ਪੰਜਾਬ 'ਚ ਆਈ ਸੀ, I think the youth should step up and take the things out.
Thank you ਭਾਜੀ।
Thank you.
ਸੋ ਇਹ ਸਨ ਸਾਡੇ ਨਾਲ ਉਹ ਪਰਿਵਾਰ ਦੇ ਮੁਖੀ ਕਹਿ ਲਈਏ ਕਿ ਜਿਨ੍ਹਾਂ ਦੀ ਬੇਟੀ ਦੇ ਅੰਦਰ ਇੱਕ ਇੰਨੀ ਵੱਡੀ ਸੋਚ ਹੈ। ਜਦ ਉਹਨਾਂ ਨੇ ਇਹਨਾਂ ਹੜ੍ਹ ਪੀੜਤਾਂ ਨੂੰ ਦੇਖਿਆ ਕਿ ਘਰ ਜਿਹੜੇ ਨੇ ਡਿਸਟਰੋਏ ਹੋ ਚੁੱਕੇ ਨੇ, ਨਸ਼ਟ ਹੋ ਚੁੱਕੇ ਨੇ, ਉਸ ਤੋਂ ਬਾਅਦ ਇਸ ਬੇਟੀ ਵੱਲੋਂ ਆਪਣੇ ਫਾਦਰ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ, ਤਾਂ ਇਹਨਾਂ ਵੱਲੋਂ ਡੀਸੀ ਮੈਮ ਦੇ ਨਾਲ ਬੈਠ ਕੇ ਉਹਨਾਂ ਕੋਲੋਂ ਅਪਰੂਵਲ ਲਈ ਗਈ, ਤਾਂ ਉਸ ਤੋਂ ਬਾਅਦ ਇਸ ਘਰ ਦਾ ਜਿਹੜਾ ਆ ਉਹ ਆਰਡਰ ਕੀਤਾ ਗਿਆ, ਤਾਂ 15 ਤੋਂ 20 ਦਿਨ ਇਸ ਘਰ ਨੂੰ ਲੱਗਦੇ ਆ, ਤਾਂ ਇਹ ਘਰ ਜਿਹੜਾ ਅੱਜ ਬਣ ਕੇ ਤਿਆਰ ਹੋ ਚੁੱਕਾ। ਔਰ ਜਿਵੇਂ ਇਹਨਾਂ ਦੱਸਿਆ ਕਿ ਜਿਹੜਾ 16 ਬੈੱਡ ਨੇ ਇਸ ਘਰ ਦੇ ਅੰਦਰ ਨੇ, ਲਾਈਟਸ ਨੇ, ਪੱਖੇ ਲੱਗੇ ਹੋਏ ਨੇ। ਸਿਰਫ ਤਾਂ ਸਿਰਫ ਜਾ ਕੇ ਇਸ ਘਰ ਨੂੰ ਉੱਥੇ ਰੱਖਣਾ ਆ, ਉਸ ਤੋਂ ਬਾਅਦ ਜਿਹੜਾ ਇਸ ਨੂੰ ਬਿਜਲੀ ਦਾ ਕਨੈਕਸ਼ਨ ਦੇਣਾ ਆ, ਤਾਂ ਉਸ ਤੋਂ ਬਾਅਦ ਜਿਹੜੇ ਪੀੜਤ ਪਰਿਵਾਰ ਨੇ ਉਹ ਇਸ ਘਰ ਦੇ ਵਿੱਚ ਰਹਿ ਸਕਦੇ ਨੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.